ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਅੱਜ ਗੱਲ ਕਰਾਂਗੇ ਜ਼ਿਲ੍ਹਾ ਪਠਾਨਕੋਟ ਦੇ ਹਲਕਾ ਭੋਆ ਦੀ। ਪਠਾਨਕੋਟ ਪੁਲਿਸ ਵਾਲੇ ਪਾਸੋਂ ਜਿਹੜੀ ਜਗ੍ਹਾ ਜਗ੍ਹਾ ਤੇ ਰੇਡ ਕੀਤੀ ਜਾਂਦੀ ਹੈ, ਤੁਹਾਨੂੰ ਦੱਸ ਅਭੀ ਦੱਸਦਾ, ਲੋਕਾਂ ਦੇ ਘਰਾਂ 'ਚ ਵੀ ਤਲਾਸ਼ੀ ਕੀਤੀ ਜਾਂਦੀ ਹੈ, ਸਰਚ ਆਪਰੇਸ਼ਨ ਵੀ ਚਲਾਇਆ ਜਾਂਦੇ ਹੈ, ਇੱਥੋਂ ਤੱਕ ਕਿ ਜਿਹੜੇ ਆਉਣ ਜਾਣ ਵਾਹਨ ਦੀ ਬਰੀ- ਬੜੀ ਬਰੀਕੀ ਨਾਲ ਚੈਕਿੰਗ ਵੀ ਕੀਤੀ ਜਾ ਕਰਦੀ ਹੈ। ਉਸੇ ਤਰੀ ਨੂੰ ਲੈ ਕੇ ਜਿਹੜਾ ਅੱਜ ਅ, ਸਰਨੇ ਸਟੇਸ਼ਨ ਦੇ ਵਿੱਚ ਇੱਕ ਲਾਟਰੀ ਸਟਾਲ ਦੇ ਜਿਹੜੀ ਰੇਡ ਕੀਤੀ ਗਈ ਹੈ, ਜਿੱਥੇ ਸੱਟਾਬਾਜ਼ੀ ਹੁੰਦੀ ਹੈ, ਜੂਆ ਖਿਡਾਇਆ ਜਾਂਦਾ ਹੈ। ਪਰ ਉੱਥੇ ਪੁਲਿਸ ਵਾਲੇ ਪਾਸੋਂ ਅ, ਵੀ ਕਿਹਾ ਜਾਂਦਾ ਕਿ ਕੋਈ ਵੀ ਸ਼ੈਤਾਨੀ ਅਨਸਰ ਜਿਹੜਾ ਨਹੀਂ ਬਖਸ਼ਿਆ ਜਾਏਗਾ, ਕਿ ਚਾਹੇ ਹੋਵੇ ਕੋਈ ਨਸ਼ੇ ਦਾ ਵਪਾਰੀ, ਸੱਟੇਬਾਜ਼ੀ ਕਰਵਾਉਣ ਵਾਲਾ, ਕਿਸੇ ਦੇ ਵੀ ਜਦੋਂ ਬਖਸ਼ਿਆ ਨਹੀਂ ਜਾਏਗਾ। ਜੇ ਗੱਲ ਚਲੋ ਗੱਲਬਾਤ ਕਰਦੇ ਹਾਂ ਡੀਐਸਪੀ ਹਰੀਕ੍ਰਿਸ਼ਨ ਨਾਲ, ਕੀ ਕਹਿਣਾ ਉਹਨਾਂ ਦਾ। ਜਿਹੜੀ ਪੁਲੀ ਸਰਕਲ ਹੋਈ ਗਈ ਹੈ, ਜਿੱਦਾਂ ਕਿ ਅੱਜ ਇੱਕ ਸਰਨੇ ਵਿੱਚ ਜਿਹੜਾ ਲਾਟਰੀ ਸਟਾਲ ਤੇ ਰੇਡ ਕੀਤੀ ਗਈ ਹੈ, ਸਰ ਕੀ ਇਹ ਉੱਥੇ ਕੀ ਕਾਰਵਾਈ ਕੀਤੀ ਗਈ ਉਹਦੇ ਤੇ?
ਮਾਨਯੋਗ ਐਸਐਸਪੀ ਸੁਹੇਲ ਮੀਰ ਜੀ ਆਈਪੀਐਸ, ਜਿਨ੍ਹਾਂ ਨੇ ਨਸ਼ਾ ਹੋਇਆ, ਜੂਆ ਦੜਾ ਸੱਟਾ ਹੋਇਆ, ਇਹਨਾਂ ਦੀਆਂ ਇਹਨਾਂ ਅਲਾਮਤਾਂ ਨੂੰ ਖਤਮ ਕਰਨ ਦਾ ਜਿਹੜਾ ਤਹੱਈਆ ਕੀਤਾ ਹੋਇਆ, ਉਹਦੇ ਚੱਲਦਿਆਂ ਕੱਲ੍ਹ ਥਾਣਾ ਸਦਰ ਦੀ ਪੁਲਿਸ ਨੇ ਆਪਣਾ ਰੇਡ ਕੀਤਾ। ਜਿਹੜੇ ਅਵੈਧ ਜਿਹੜੇ ਲਾਟਰੀ ਸਟਾਲ ਸੀ, ਉੱਥੇ ਉਹਨਾਂ 'ਤੇ ਰੇਡ ਕੀਤਾ, ਉੱਥੋਂ ਦੋ ਬੰਦਿਆਂ ਦੀ ਅਰੈਸਟ ਕੀਤੀ ਆ। ਅਤੇ ਜੇ ਉੱਥੇ ਉਹ ਜਿਹੜਾ ਉੱਥੇ ਦੜਾ ਸੱਟਾ ਚੱਲਦਾ ਸੀ, ਇੱਕ ਪਰਚੀ ਦੇ ਨਾਲ ਜਿਹੜਾ ਦੜਾ ਦੜਾ ਸੱਟਾ ਚੱਲਦਾ ਸੀ, ਉਹ ਅਸੀਂ ਉਹਨਾਂ ਨੂੰ ਗ੍ਰਿਫਤਾਰ ਕੀਤਾ। ਅਤੇ ਹੋਰ ਵੀ ਜਿਹੜਾ ਮੈਂ ਬਾਕੀ ਵੀ ਜਿਹੜਾ ਜੇ ਕੋਈ ਇੱਦਾਂ ਦਾ ਕੰਮ ਕਰਦਾ ਤਾਂ ਉਹਨੂੰ ਸੁਚੇਤ ਕਰਦਾ ਕਿ ਉਹ ਬਾਜ਼ ਆ ਜਾ, ਨਹੀਂ ਤਾਂ ਉਹਨਾਂ ਦੀ ਖੈਰ ਨਹੀਂ।
ਸਰ, ਜੇ ਸ਼ੈਤਾਨੀ ਅਨਸਰ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਪ- ਪਠਾਨਕੋਟ ਪੁਲਿਸ ਵਾਲੇ ਪਾਸੋਂ?
ਸ਼ੈਤਾਨੀ ਮੈਂ ਅਨਸਰਾਂ ਨੂੰ ਮੈਂ ਇਹੀ ਆਪਣਾ ਮੈਸੇਜ ਦੇਣਾ ਚਾਹੁੰਦਾ ਕਿ ਉਹ ਜਿਹੜੇ ਆਪਣਾ ਗੈਰ ਕਾਨੂੰਨੀ ਗਤੀਵਿਧੀਆਂ ਬੰਦ ਕਰ ਦੇਣ, ਨਹੀਂ ਤਾਂ ਉਹਨਾਂ ਦੇ ਸਖਤ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਜਿਵੇਂ ਕਿ ਸਾਡੇ ਪ- ਆਮ ਪਬਲਿਕ ਹੈ, ਉਹਨਾਂ ਨੂੰ ਵੀ ਕੋਈ ਮੈਸੇਜ ਦੇਣਾ ਹੋਵੇ ਆਪਣੇ ਪਾਸੋਂ ਕੋਈ?
ਆਮ ਪਬਲਿਕ ਨੂੰ ਮੇਰੀ ਬੇਨਤੀ ਹੈ ਕਿ ਜਿਹੜੇ ਆਪਣਾ ਨਸ਼ਾ ਵੇਚਦੇ ਆ, ਉਹਨਾਂ ਦੇ ਬਾਰੇ ਸਾਨੂੰ ਇਨਫੋਰਮੇਸ਼ਨ ਦੇਣ ਅਤੇ ਜਿਹੜੇ ਜੇ ਕੋਈ ਨਸ਼ਾ ਪੀਂਦੇ ਆ, ਉਹਨਾਂ ਬਾਰੇ ਸਾਨੂੰ ਦੱਸਣ। ਅਸੀਂ ਉਹਨਾਂ ਦਾ ਆਪਣਾ ਸਰਕਾਰੀ ਖਾਤੇ ਦੇ ਵਿੱਚ ਇਲਾਜ ਕਰਾ ਕੇ, ਸਰਕਾਰੀ ਹਸਪਤਾਲ ਦਾਖਲ ਕਰਾ ਕੇ ਉਹਨਾਂ ਦਾ ਇਲਾਜ ਕਰਵਾਈਏ।
ਸਰ, ਜਿਵੇਂ ਕਿ ਪੁਲਿਸ ਨੂੰ ਇਤਲਾਹ ਦੇਣਾ ਹੈ ਕਿ ਨਾਮ ਗੁਪਤ ਰੱਖੇ ਜਾਣਗੇ?
ਜਿਹੜਾ ਕੋਈ ਵੀ ਆਪਣਾ ਸਾਨੂੰ ਇਤਲਾਹ ਦੇਵੇਗਾ, ਉਹਦਾ ਨਾਮ ਪੂਰਨ ਤੌਰ 'ਤੇ ਗੁਪਤ ਰੱਖਿਆ ਜਾਵੇਗਾ।
ਤੁਸੀਂ ਸੁਣਿਆ ਡੀਐਸਪੀ ਹਰੀਕ੍ਰਿਸ਼ਨ ਦਾ ਕਹਿਣਾ, ਉਹਨਾਂ ਦਾ ਇਹੀ ਕਹਿਣਾ ਹੈਗਾ ਕਿ ਕੋਈ ਵੀ ਜਿਹੜਾ ਸ਼ੈਤਾਨੀ ਅਨਸਰ ਹੈ, ਚਾਹੇ ਕੋਈ ਨਸ਼ਾ ਵਪਾਰੀ ਹੈ, ਕੋਈ ਵੀ ਹੈਗਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਡੀਐਸਪੀ ਵੀ ਕਿਹਾ ਜਾਏ ਕਿ ਜਿਹੜੇ ਇੱਥੇ ਇੱਕ ਵਿਅਕਤੀ ਦੇ ਜਿਹੜਾ ਮੌਕੇ ਤੇ ਅਰੈਸਟ ਵੀ ਕਰ ਲਿਆ ਗਿਆ, ਜਿੱਥੇ ਰੇਡ ਕੀਤੀ ਗਈ ਸੀ, ਪਰ ਉਹਨਾਂ ਦਾ ਲੋਕਾਂ ਨੂੰ ਮੈਸੇਜ ਵੀ ਹੈਗਾ ਕਿ ਜਿਹੜਾ ਤੁਹਾਡੇ ਲਾਗੇ ਕੋਈ ਸ਼ੈਤਾਨੀ ਅਨਸਰ ਲੱਭਦਾ ਆ, ਫੌਰਨ ਪੁਲਿਸ ਸੂਚਨਾ ਦੇਵੋ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.